Punjab ਦੀ ਸਿਆਸਤ ਜਾਂ ਕਹਿ ਲਈਏ ਕਿ ਪੰਥਕ ਸਿਆਸਤ ਦੇ ਵਿੱਚ ਕਈ ਤਰ੍ਹਾਂ ਦੇ ਬਦਲਾਵ, ਕਹਿ ਸਕਦੇ ਹਾਂ ਕਿ ਕਈ ਮੋੜ ਜਿਹੜੇ ਕੱਟੇ ਜਾ ਰਹੇ ਨੇ। ਜੇਕਰ ਕਹਿ ਲਿਆ ਜਾਵੇ ਕਿ ਅਗਲੇ ਦਿਨ ਹੀ ਕੋਈ ਭੁਚਾਲ ਆਉਣ ਵਾਲਾ ਹੈ ਤਾਂ ਸ਼ਾਇਦ ਕੋਈ ਅਤਿਕਥਨੀ ਨਹੀਂ ਹੋਏਗੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਐਗਜ਼ੈਕਟਿਵ ਦੀ ਬੈਠਕ ਜਿਹੜੀ 7 ਮਾਰਚ ਨੂੰ ਹੋ ਰਹੀ ਹੈ, ਇਹਦੇ ਉੱਤੇ ਵੱਡੇ ਪੱਧਰ ਉੱਤੇ ਨਜ਼ਰਾਂ ਟਿਕੀਆਂ ਹੋਈਆਂ ਨੇ ਕਿ ਕੀ ਕੋਈ ਬਹੁਤ ਵੱਡਾ ਫੈਸਲਾ ਹੋਣ ਵਾਲਾ ਹੈ। ਅਕਾਲ ਤਖਤ ਦੇ ਜਥੇਦਾਰ ਸਾਹਿਬ ਸੰਬੰਧੀ ਕੋਈ ਨਿਰਣਾ ਹੋਏਗਾ, ਕਿਉਂਕਿ ਉਹਨਾਂ ਦਾ ਬਿਆਨ ਪਿਛਲੇ ਦਿਨੀ ਆਇਆ ਕਿ ਉਹਨਾਂ ਨੇ ਜਿਹੜੇ ਬੈਗ ਦੇ ਵਿੱਚ ਕੱਪੜੇ ਪਾਏ ਹੋਏ ਨੇ, ਵੱਡੇ ਅਰਥ ਰੱਖਦਾ ਸੀ ਉਹ ਬਿਆਨ। ਉਹਨਾਂ ਦੇ ਅਸਤੀਫੇ ਸੰਬੰਧੀ ਕਈ ਤਰ੍ਹਾਂ ਦੀਆਂ ਚਰਚਾਵਾਂ ਨੇ ਕਿ ਐਗਜ਼ੈਕਟਿਵ ਦੇ ਕੋਲ ਉਹਨਾਂ ਦਾ ਅਸਤੀਫਾ ਪਹੁੰਚਿਆ ਹੋਇਆ। ਦਮਦਮਾ ਸਾਹਿਬ ਦੇ ਜਿਹੜੇ ਕਾਰਜਕਾਰੀ ਜਥੇਦਾਰ ਥਾਪੇ ਗਏ ਸੀ, ਉਹਨਾਂ ਦੀ ਜਗ੍ਹਾ ਉੱਤੇ ਕੋਈ ਹੋਰ ਲਗਾਇਆ ਜਾਏਗਾ ਜਾਂ ਉਹਨਾਂ ਨੂੰ ਰੈਗੂਲਰ ਕੀਤਾ ਜਾਏਗਾ। ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਜਿਹੜੇ ਕਿ ਅਸਤੀਫਾ ਦੇ ਚੁੱਕੇ ਨੇ, ਉਹਨਾਂ ਦੇ ਅਸਤੀਫੇ ਸੰਬੰਧੀ ਕੀ ਫੈਸਲਾ ਆਏਗਾ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਵਾਗਡੋਰ ਕਿਸ ਧਿਰ, ਕਿਸ ਕੁਰਸੀ ਦੇ ਹਵਾਲੇ ਕੀਤੀ ਜਾਏਗੀ। ਅਜਿਹੇ ਸਾਰੇ ਮਾਮਲੇ ਤੇ ਅਕਾਲ ਤਖਤ ਦੇ ਸਾਬਕਾ, ਕਹਿ ਸਕਦੇ ਹਾਂ ਕਿ ਐਕਟਿੰਗ ਜਥੇਦਾਰ ਜਾਂ ਦਮਦਮਾ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਵੱਲੋਂ ਅੱਜ ਇੱਕ ਅੰਮ੍ਰਿਤਸਰ ਵਿੱਚ ਪ੍ਰੋਗਰਾਮ ਦੌਰਾਨ ਇੱਕ ਵੱਡਾ ਬਿਆਨ ਦਿੱਤਾ ਹੈ ਕਿ ਜੋ ਮਹਾਰਾਸ਼ਟਰ ਸ਼ਿਵ ਸੈਨਾ ਨਾਲ ਹੋਇਆ ਉਹੀ ਕੁਝ ਇਹਨਾਂ ਨਾਲ ਕਰਾਂਗੇ। ਮਤਲਬ ਕਿ ਸ਼੍ਰੋਮਣੀ ਅਕਾਲੀ ਦਲ ਦਾ ਹਸ਼ਰ, ਕਿਉਂਕਿ ਉਹ ਭਾਜਪਾ ਦਾ ਏਜੰਡਾ ਸੀ ਜਿਹੜਾ ਮਹਾਰਾਸ਼ਟਰ ਦੇ ਵਿੱਚ ਸ਼ਿਵ ਸੈਨਾ ਦਾ ਹਸ਼ਰ ਹੋਇਆ। ਇਹ ਬਿਆਨ ਦਿੱਤਾ ਹੈ ਗਿਆਨੀ ਹਰਪ੍ਰੀਤ ਸਿੰਘ ਨੇ ਕਿ ਭਾਜਪਾ ਦਾ ਏਜੰਡਾ ਗਿਆਨੀ ਹਰਪ੍ਰੀਤ ਸਿੰਘ ਦੇ ਥਰੂ ਕਿਤੇ Punjab ਦੇ ਵਿੱਚ ਵੀ ਲਾਗੂ ਹੋਣ ਵਾਲਾ ਹੈ। Punjab ਦੀ ਪੰਥਕ ਜਾਂ ਖੇਤਰੀ ਪਾਰਟੀ ਨੂੰ ਕੋਈ ਅਗਲੇ ਸਮੇਂ ਵੱਡਾ ਖਤਰਾ ਹੈ। ਤੇ ਦੂਜੇ ਬੰਨੇ SKM ਕਹਿ ਸਕਦੇ ਹਾਂ ਕਿ ਸੰਯੁਕਤ ਕਿਸਾਨ ਮੋਰਚੇ ਦੀ ਅੱਜ ਲੁਧਿਆਣੇ ਦੇ ਵਿੱਚ ਵੱਡੀ ਬੈਠਕ ਹੋਈ, ਉਹਦੇ ਵਿੱਚ ਕੀ ਨਿਰਣੇ ਹੋਏ ਨੇ। ਅੱਜ ਦੇ ਅਜਿਹੇ ਸਾਰੇ ਮਾਮਲੇ ਚਰਚਾ ਲਈ ਸਾਡੇ ਨਾਲ ਖਾਸ ਤੌਰ ਤੇ ਜੁੜੇ ਨੇ ਉੱਘੇ ਰਾਜਸੀ ਮਾਹਰ ਤੇ ਅਦਾਰਾ ਜਾਗੋ ਇੰਟਰਨੈਸ਼ਨਲ ਦੇ ਸੰਪਾਦਕ ਡਾਕਟਰ ਭਗਵੰਤ ਸਿੰਘ ਜੀ। ਸੋ ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਚੈਨਲ ਈ-ਮਿਸ਼ਨ ਪੰਜਾਬੀ ਲਈ ਤੁਹਾਡਾ ਸਵਾਗਤ, welcome ਜੀ।
ਬਹੁਤ ਬਹੁਤ ਸ਼ੁਕਰੀਆ ਜੀ।
ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਜਿਹੜੇ ਆਪਾਂ ਪੰਥਕ ਮਾਮਲਿਆਂ ਵੱਲ ਆਈਏ ਤਾਂ 7 ਮਾਰਚ ਨੂੰ, ਕਹਿਣ ਦਾ ਭਾਵ ਕਿ ਕੁਝ ਘੰਟਿਆਂ ਬਾਅਦ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜੀ ਐਗਜ਼ੈਕਟਿਵ ਦੀ ਬੈਠਕ ਹੋ ਰਹੀ ਹੈ, ਇਹ ਬੈਠਕ ਉਹ ਸਮੇਂ ਹੋ ਰਹੀ ਹੈ ਜਦੋਂ ਕਿ ਵੱਡੇ ਪੱਧਰ ਉੱਤੇ ਪੰਥਕ ਮਾਮਲੇ ਜਿਹੜੇ ਚਰਮ ਸੀਮਾ ਉੱਤੇ ਪਹੁੰਚੇ ਹੋਏ ਨੇ। ਇਹ ਸਾਰੇ ਮਾਮਲੇ ਨੂੰ ਖੋਲਿਓ, ਕਿਸ ਤਰ੍ਹਾਂ ਦੀ ਨਿਗਾਹ ਟਿਕੀ ਹੋਈ ਹੈ ਅੰਤਰਰਾਸ਼ਟਰੀ ਪੱਧਰ ਉੱਤੇ, ਇਹ ਜਿਹੜਾ ਪੰਥਕ ਫਲਸਫਾ ਉਹ ਕਿੱਧਰ ਨੂੰ ਜਾ ਰਿਹਾ, ਕਿਸ ਤਰ੍ਹਾਂ ਦੇ ਫੈਸਲੇ ਹੋਣਗੇ, ਸਾਰਾ ਕੁਝ। ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, ਜਦੋਂ ਕਿ ਹੁਣ ਪੰਥਕ ਸਫਾਂ ਦੇ ਵਿੱਚ ਇੱਕ ਬਹੁਤ ਵੱਡਾ ਗੰਭੀਰ ਸੰਕਟ ਫੈਲਿਆ ਹੋਇਆ, ਜਿਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਵੀ ਸ਼ਾਮਲ ਹੈ ਸਾਰਾ, ਤੇ ਲਾ ਕੇ ਅਕਾਲ ਤਖਤ ਸਾਹਿਬ ਤੋਂ ਵੀ, ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਅਸਤੀਫਾ ਦਿੱਤਾ ਹੋਇਆ ਤੇ ਇਸ ਦੌਰ ਦੇ ਵਿੱਚ ਜਿਹੜੀ ਐਗਜ਼ੈਕਟਿਵ ਕਮੇਟੀ ਮੀਟਿੰਗ ਹੋ ਰਹੀ ਹੈ ਤੇ ਨਾਲ ਹੀ ਪਿਛਲੇ ਦਿਨੀ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਇਹ ਬਿਆਨ ਦਿੱਤਾ ਗਿਆ ਸੀ ਕਿ ਮੈਂ ਆਪਣੇ ਕੱਪੜੇ ਬੈਗ ਦੇ ਵਿੱਚ ਪਾਏ ਹੋਏ ਨੇ ਇਹ, ਤੇ ਦੂਸਰੇ ਪਾਸੇ ਪੰਜ ਮੈਂਬਰੀ ਕਮੇਟੀ ਆਪਣੀ ਭਰਤੀ ਆਰੰਭ ਕਰਨ ਦੇ ਲਈ ਪਰਚੀਆਂ ਛਪਾ ਰਹੀ ਹੈ ਤੇ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਮੁੱਖ ਧਾਰਾ ਹੈ ਉਹਨਾਂ ਨੇ ਆਪਣੀ ਲੱਖਾਂ ਦੀ ਭਰਤੀ ਕਰਕੇ ਅਗਲੇ ਕਦਮ ਵਧਾਉਣ ਦੇ ਲਈ ਕਾਰਜ ਕਰਨੇ ਆਰੰਭ ਕਰ ਦਿੱਤੇ ਗਏ ਨੇ।
ਹੂੰ ਹੂੰ
ਤੇ ਪਿਛਲੇ ਦਿਨੀ ਹਾਲਾਂਕਿ ਕੱਲ੍ਹ ਹੀ ਸ਼੍ਰੋਮਣੀ ਅਕਾਲੀ ਦਲ ਦੇ ਕਾਨੂੰਨੀ ਵਿੰਗ ਵੱਲੋਂ ਇਸ ਤਰ੍ਹਾਂ ਦਾ ਸੰਕੇਤ ਆਇਆ ਸੀ ਕਿ ਜੇਕਰ ਕੋਈ ਹੋਰ ਭਰਤੀ ਕਰਦਾ ਤਾਂ ਉਹ ਬੋਗਸ ਮੰਨੀ ਜਾਵੇਗੀ, ਜਦ ਕਿ ਅਸੀਂ ਰਜਿਸਟਰਡ ਪਾਰਟੀ ਹੈ ਤੇ ਸਾਡੇ ਪਾਸ ਸਾਰਾ ਵਿਧਾਨ ਹੈ ਤੇ ਅਸੀਂ ਵਿਧਾਨ ਦੇ ਮੁਤਾਬਕ ਭਰਤੀ ਕਰ ਚੁੱਕੇ ਹਾਂ।
ਜੀ
ਹੁਣ ਇਸ ਦੌਰ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਐਗਜ਼ੈਕਟਿਵ ਦੇ ਜਿਹੜੇ ਮੀਟਿੰਗ ਹੋਣੀ ਹੈ ਉਹਦੇ ਵੱਡੇ ਮਾਅਨੇ ਨੇ। ਹੁਣ ਇਸ ਦੇ ਵਿੱਚ ਸਭ ਤੋਂ ਪਹਿਲੀ ਗੱਲ ਤਾਂ ਵੀ ਜਥੇਦਾਰ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੇ ਅਸਤੀਫੇ ਬਾਰੇ ਵੀ ਗੱਲ ਹੋ ਸਕਦੀ ਹੈ ਉਹਨੂੰ, ਕਿਉਂਕਿ ਪਿਛਲੀ ਮੀਟਿੰਗ ਦੇ ਵਿੱਚ ਇਹ ਸੀ ਕਿ ਉਹਨਾਂ ਦੇ ਪਾਸ ਕਮੇਟੀ ਜਾਏਗੀ ਅਤੇ ਉਹਨਾਂ ਨੂੰ ਮਨਾਏਗੀ, ਇਸ ਤਰ੍ਹਾਂ ਦਾ ਚੱਲ ਰਿਹਾ ਸੀ ਤੇ ਜਿੱਥੋਂ ਤੱਕ ਲੱਗਦਾ ਵੀ ਉਹਦੇ ਵਿੱਚ ਕਾਮਯਾਬੀ ਨਹੀਂ ਹੋਈ, ਹਾਲਾਂ ਤੱਕ ਤਾਂ ਨਹੀਂ ਸਫਲਤਾ ਹੋਈ, ਤੇ ਇਹ ਵੀ ਹੋ ਸਕਦਾ ਵੀ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦਾ ਅਸਤੀਫਾ ਮਨਜ਼ੂਰ ਕਰਕੇ ਉਹਨਾਂ ਦੀ ਜਗ੍ਹਾ ਦੇ ਉੱਪਰ ਕਿਸੇ ਵਿਅਕਤੀ ਨੂੰ, ਜਿਸ ਤਰ੍ਹਾਂ ਕਿ ਵਿਧਾਨ ਦੇ ਮੁਤਾਬਕ ਹੈ, ਪ੍ਰਧਾਨਗੀ ਦਾ ਅਹੁਦਾ ਸੰਭਾਲਿਆ ਜਾਊਗਾ ਤੇ ਉਹਦੇ ਸੰਬੰਧ ਦੇ ਵਿੱਚ ਅਗਲੀ ਜੇਕਰ ਕੋਈ।
ਜੀ ਹੂੰ ਹੂੰ ਹਾਂ, ਜਾਂ ਜੇ ਅਸਤੀਫਾ ਪ੍ਰਵਾਨ ਨਹੀਂ ਕੀਤਾ ਜਾਂਦਾ ਤਾਂ ਇਟ ਮੀਨ ਜੇ ਧਾਮੀ ਸਾਹਿਬ ਦੀ ਮੁੜ ਵਾਪਸੀ ਵੀ ਸੰਭਵ ਬਣ ਸਕਦੀ ਹੈ। ਹਾਲਾਂਕਿ ਅੱਜ ਜਦੋਂ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੂੰ ਮਿਲਣ ਆਉਂਦੇ ਆ ਧਾਮੀ ਸਾਹਿਬ, ਤਾਂ ਬਾਅਦ ਮੀਡੀਆ ਦੇ ਰੂਬਰੂ ਦੌਰਾਨ ਉਹਨਾਂ ਨੇ ਕੋਈ ਅਜਿਹੀ ਤਰ੍ਹਾਂ ਦਾ ਸੰਕੇਤ ਨਹੀਂ ਦਿੱਤਾ ਕਿ ਜਿਸ ਤੋਂ ਉਹਨਾਂ ਬਾਰੇ ਕੋਈ ਅਨੁਮਾਨ ਲਗਾਇਆ ਜਾ ਸਕੇ। ਉਹਨਾਂ ਨੇ ਇੱਕ ਫੈਸਲਾ ਕਿਹਾ ਕਿ ਵਰਕਿੰਗ ਕਮੇਟੀ ਵੀ ਕੋਈ ਫੈਸਲੇ ਲੈ ਸਕਦੀ ਹੈ ਤੇ ਉਹਨਾਂ ਨੇ ਜਿਹੜਾ ਅਸਤੀਫਾ ਦਿੱਤਾ ਹੈ ਹੁਣ ਵਾਪਸ ਨਹੀਂ ਲੈਣਾ। ਖੈਰ, ਐਗਜ਼ੈਕਟਿਵ ਦੇ ਵਿੱਚ ਐਡਵੋਕੇਟ ਧਾਮੀ ਸੰਬੰਧੀ ਕਹਿਣ ਦਾ ਭਾਵ ਕਿ ਸ਼੍ਰੋਮਣੀ ਕਮੇਟੀ ਦੀ ਵਾਗਡੋਰ ਕਿਸ ਹਵਾਲੇ ਕੀਤੀ ਜਾਵੇ, ਕਿ ਸੀਨੀਅਰ ਮੀਤ ਪ੍ਰਧਾਨ ਦੀ ਵਾਗਡੋਰ ਉਹਨਾਂ ਦੇ ਹੱਥ ਆਏਗੀ ਰਘੁਜੀਤ ਸਿੰਘ ਵਿਰਕ ਦੇ, ਜਾਂ ਕੋਈ ਹੋਰ ਸ਼ਖਸੀਅਤ, ਜਾਂ ਕੋਈ ਅਗਲੀ ਤਰੀਕ ਨਿਰਧਾਰਤ ਕਰ ਦਿੱਤੀ ਜਾਏਗੀ, ਇਹ ਅਜਿਹਾ ਸਾਰਾ ਕੁਝ। ਜੀ ਡਾਕਟਰ ਸਾਹਿਬ।
ਹਾਂ ਭਿੰਡਰ ਸਾਹਿਬ, ਦੇਖੋ ਦੋ ਗੱਲਾਂ ਨੇਗੀਆਂ, ਜਾਂ ਤਾਂ ਕੱਲ੍ਹ ਦੀ ਐਗਜ਼ੈਕਟਿਵ ਦੇ ਵਿੱਚ ਬਹੁਤ ਵੱਡਾ ਫੈਸਲਾ ਹੋ ਸਕਦੇ ਨੇਗੇ, ਪ੍ਰਧਾਨਗੀ ਦਾ ਫੈਸਲਾ ਵੀ ਹੋ ਸਕਦਾ ਹੈ ਤੇ ਨਾਲ ਹੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਜਾਂ ਹੋਰ ਜਥੇਦਾਰ ਸਾਹਿਬਾਨ ਦਾ ਬਾਰੇ ਵੀ ਵੱਡੇ ਪੱਧਰ ਦੇ ਉੱਪਰ ਸ਼ੇਕ ਅਪ ਹੋ ਸਕਦਾ, ਕੋਈ ਵੱਡਾ ਫੈਸਲਾ ਲੈ ਸਕਦੀ ਹੈ ਜੇ ਸ਼੍ਰੋਮਣੀ ਅਕਾਲੀ ਦਲ। ਪਰੰਤੂ ਜਿਸ ਤਰ੍ਹਾਂ ਦੀਆਂ ਪ੍ਰਸਥਿਤੀਆਂ ਨੇ, ਜਿਸ ਤਰ੍ਹਾਂ ਦੀ ਖੇਮਾਬੰਦੀ ਹੋ ਰਹੀ ਹੈ, ਜਿਸ ਤਰ੍ਹਾਂ ਦੀ ਲਾਮਬੰਦੀ ਹੋ ਰਹੀ ਹੈ, ਇਸ ਸੰਦਰਭ ਦੇ ਵਿੱਚ ਇਹ ਵੀ ਹੋ ਸਕਦਾ ਵੀ ਦਬਾਅ ਪ੍ਰਭਾਵ ਇੰਨਾ ਦਿੱਤਾ ਜਾ ਰਿਹਾ ਤੇ ਮੀਟਿੰਗ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਕਾਰਵਾਈ ਨਾ ਹੀ ਹੋਵੇ ਤੇ ਅਗਲੀ ਮੀਟਿੰਗ ਤੇ ਰੱਖ ਲਿਆ ਜਾਵੇ ਜਾਂ ਕੋਈ ਸਬ ਕਮੇਟੀ ਬਣਾ ਕੇ ਇਸ ਨੂੰ ਅੱਗੇ ਵਧਾਉਣ ਦੇ ਵੱਲ ਨੂੰ ਕੋਈ ਕਾਰਜ ਕੀਤਾ ਜਾਵੇ।
ਓਕੇ ਜੀ।
ਪਰੰਤੂ ਇਹ ਵੀ ਕੋਈ ਲੱਗ ਨਹੀਂ ਰਿਹਾ ਕਿ ਇਸ ਤਰ੍ਹਾਂ ਦੀ ਕੋਈ ਕਾਰਵਾਈ ਜਾਂ ਸਬ ਕਮੇਟੀ ਜਾਂ ਵਿੱਚ ਵਿਚਕਾਰ ਦਾ ਰਾਹ ਲੰਘਣ ਦੀ ਕੋਸ਼ਿਸ਼ ਕੀਤੀ ਜਾਵੇ, ਲੱਭਣ ਦੀ ਕੋਸ਼ਿਸ਼ ਕੀਤੀ ਜਾਵੇ, ਕਿਉਂਕਿ ਜਿਸ ਤਰ੍ਹਾਂ ਸੋਸ਼ਲ ਮੀਡੀਆ ਦੇ ਉੱਪਰ ਆ ਰਿਹਾ ਪੰਜ ਮੈਂਬਰੀ ਕਮੇਟੀ ਬਾਰੇ ਆ ਰਿਹਾ ਜਾਂ ਪੰਜ ਮੈਂਬਰੀ ਕਮੇਟੀ ਦੇ ਕੁਝ ਮੈਂਬਰਾਂ ਦੇ ਬਾਰੇ IT cell ਪੂਰੀ ਤਰ੍ਹਾਂ ਸਰਗਰਮ ਹੋਏ ਹੋਏ ਨੇ, ਇਹਦੇ ਤੋਂ ਇਹ ਲੱਗਦਾ ਵੀ ਮਾਮਲਾ ਬਹੁਤ ਤਿੱਖੀ ਤਰ੍ਹਾਂ ਭਖ ਸਕਦਾ ਤੇ ਇਹਦੇ ਵਿੱਚ ਅਹਿਮ ਫੈਸਲੇ ਵੀ ਲਏ ਜਾ ਸਕਦੇ ਨੇ। ਜੀ
ਖੈਰ, ਇਹਦੇ ਨਾਲ ਹੀ ਇੱਕ ਜੁੜਦੀ ਭਿੜਦੀ ਕਹਾਣੀ ਡਾਕਟਰ ਸਾਹਿਬ ਕਿ ਗਿਆਨੀ ਹਰਪ੍ਰੀਤ ਸਿੰਘ ਸਾਬਕਾ ਜਥੇਦਾਰ ਸਾਹਿਬ ਸਿੰਘ ਸਾਹਿਬ, ਉਹਨਾਂ ਵੱਲੋਂ ਪਿਛਲੇ ਕਈ ਦਿਨਾਂ ਤੋਂ ਜਦੋਂ ਤੋਂ ਉਹ ਕਹਿਣ ਦਾ ਭਾਵ ਕਿ ਵਿਹਲੇ ਹੋਏ ਨੇ ਜਥੇਦਾਰੀ ਤੋਂ, ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਗਿਆਨੀ ਰਘਬੀਰ ਸਿੰਘ ਨੇ ਉਹਨਾਂ ਨੂੰ ਕਹਿ ਦਿੱਤਾ ਉਹਨਾਂ ਬਾਰੇ ਕਿ ਉਹ ਸੁਤੰਤਰ ਨੇ। ਖੈਰ, ਉਹਨਾਂ ਦੀ ਇੱਕ ਪ੍ਰਚਾਰ ਮੁਹਿੰਮ ਵੱਡੇ ਪੱਧਰ ਤੇ Punjab ਦੇ ਵਿੱਚ ਚੱਲ ਰਹੀ ਹੈ। ਅੱਜ ਵੀ ਉਹਨਾਂ ਦੀ ਸ੍ਰੀ ਅੰਮ੍ਰਿਤਸਰ ਵਿਖੇ ਇੱਕ ਸਮਾਗਮ ਦੇ ਵਿੱਚ ਸ਼ਮੂਲੀਅਤ ਸੀਗਾ ਤੇ ਉਹਨਾਂ ਦਾ ਲੈਕਚਰ ਸੀ। ਉਹਨਾਂ ਦੇ ਲੈਕਚਰ ਦੇ ਵਿੱਚ ਜਿਹੜੀ ਗੱਲ ਸਾਹਮਣੇ ਆਈ ਹੈ, ਅਕਾਲੀ ਹਲਕਿਆਂ ਵੱਲੋਂ ਕਈ ਤਰ੍ਹਾਂ ਦੇ ਇਤਰਾਜ਼ ਵੀ ਕੀਤੇ ਜਾ ਰਹੇ ਹੈ ਕਿ ਜੋ ਮਹਾਰਾਸ਼ਟਰ 'ਚ ਸ਼ਿਵ ਸੈਨਾ ਨਾਲ ਹੋਇਆ ਉਹੀ ਕੁਝ ਇਹਨਾਂ ਨਾਲ ਕਰਾਂਗੇ। ਅਜਿਹੀ ਤਰ੍ਹਾਂ ਦਾ ਬਿਆਨ ਕਿ ਕਿਉਂਕਿ ਸ਼ਿਵ ਸੈਨਾ ਨਾਲ ਤਾਂ ਬੀਜੇਪੀ ਨੇ ਕੀਤਾ, ਭਾਰਤੀ ਜਨਤਾ ਪਾਰਟੀ ਨੇ ਕੀਤਾ। ਭਾਰਤੀ ਜਨਤਾ ਪਾਰਟੀ ਉੱਤੇ ਜਿਹੜੇ ਸਿਆਸੀ ਇਲਜ਼ਾਮ ਨੇ ਕਿ ਉਹ ਨਹੀਂ ਚਾਹੁੰਦੀ ਕਿ ਖੇਤਰੀ ਪਾਰਟੀਆਂ ਅੱਗੇ ਵਧਣ, ਕਿਉਂਕਿ ਇੱਕ ਰਾਸ਼ਟਰ ਇੱਕ ਚੋਣ ਦਾ ਉਹਨਾਂ ਦਾ ਏਜੰਡਾ ਹੈ। ਮਹਾਰਾਸ਼ਟਰ ਦੇ ਵਿੱਚ ਉਹਨਾਂ ਨੇ ਇੱਕ ਸਿਆਸੀ ਘੋਲ ਕੀਤਾ ਤੇ ਉੱਥੇ ਕਈ ਤਰ੍ਹਾਂ ਦੀ ਕਸ਼ਮਕਸ਼ ਰਹੀ। ਆਖਰ ਸ਼ਿਵ ਸੈਨਾ ਦਾ ਕਹਿਣ ਦਾ ਭਾਵ ਕਿ ਇੱਕ ਹਸ਼ਰ ਹੁੰਦਾ ਹੈ, ਬੁਰਾ ਹਸ਼ਰ। ਉਹ ਗੱਲ ਹੁਣ ਗਿਆਨੀ ਹਰਪ੍ਰੀਤ ਸਿੰਘ ਕਹਿ ਰਹੇ ਨੇ ਕਿ ਅਕਾਲੀ ਦਲ ਦਾ ਵੀ ਕੀ ਇਸ ਤਰ੍ਹਾਂ ਦਾ ਹਸ਼ਰ ਕਰਨ ਦੀ ਨੀਅਤ ਹੈ ਜਾਂ ਅਕਾਲੀ ਦਲ ਦੀ ਉਸ ਲੀਡਰਸ਼ਿਪ ਦੀ ਗੱਲ ਕਰ ਰਹੇ ਨੇ? ਪਰ ਸਵਾਲ ਹੈ ਕਿ ਸ਼ਿਵ ਸੈਨਾ ਵਾਲਾ ਹਾਲ ਹੋਣਾ, ਉਹ ਹਾਲ ਤਾਂ ਭਾਰਤੀ ਜਨਤਾ ਪਾਰਟੀ ਨੇ ਕੀਤਾ, ਭਾਰਤੀ ਜਨਤਾ ਪਾਰਟੀ ਦਾ ਹੀ ਉਹ ਏਜੰਡਾ ਹੈ। ਵਿਰੋਧੀ ਧਿਰਾਂ ਅਜਿਹੇ ਇਲਜ਼ਾਮ ਵੀ ਲਗਾ ਰਹੀਆਂ ਨੇ। ਕਿਵੇਂ ਦੇਖਦੇ ਹੋ ਇਸ ਸਾਰੇ ਬਿਆਨ ਪਿੱਛੇ? ਇਸ ਬਿਆਨ ਨੇ ਇੱਕ ਵੱਖਰੀ ਤਰ੍ਹਾਂ ਦੀ ਤਰਥੱਲੀ, ਕਈ ਤਰ੍ਹਾਂ ਦੇ ਵਿਅੰਗ, ਕਈ ਮੋੜ ਘੋੜ ਕੱਟੇ ਨੇ ਇਸ ਦੇ ਸਾਰੇ ਇਰਦ ਗਿਰਦ, ਇੱਕ ਵੱਖਰੀ ਤਰ੍ਹਾਂ ਦਾ ਸਿਆਸੀ ਰੌਲਾ ਵੀ ਹੈ। ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, ਦੇਖੋ, ਜਿਵੇਂ ਕਿ ਭਾਰਤੀ ਜਨਤਾ ਪਾਰਟੀ ਦਾ ਇੱਕ ਏਜੰਡਾ ਤਾਂ ਰਿਹਾ, ਉਹਨੇ ਆਪਣੇ ਜਿਹੜੀਆਂ ਖੇਤਰੀ ਪਾਰਟੀਆਂ ਨੇ ਉਹਨਾਂ ਨੂੰ ਖੰਡਾਇਆ, ਬੇਸ਼ੱਕ ਉਹਨਾਂ ਦੇ ਹਮਾਇਤੀ ਸੀ ਜਾਂ ਉਹਨਾਂ ਦੇ ਵਿਰੋਧ ਦੇ ਵਿੱਚ ਸੀ, ਉਹਨਾਂ ਦੀ ਤੋੜ ਭੰਨ ਪੂਰੀ ਤਰ੍ਹਾਂ ਕੀਤੀ ਹੈ।
ਜੀ।
ਕਿਸੇ ਵੇਲੇ ਸ਼ਿਵ ਸੈਨਾ ਵੀ ਭਾਰਤੀ ਜਨਤਾ ਪਾਰਟੀ ਦੇ ਨਾਲ ਸੀ, ਫਿਰ ਉਹ ਉਹਨਾਂ ਦੇ ਵਿਰੁੱਧ ਹੋ ਕੇ ਉਹਨਾਂ ਨੇ ਆਪਣੀ ਉੱਥੇ ਸਰਕਾਰ ਬਣਾਈ, ਊਧਵ ਠਾਕਰੇ ਦੀ ਸਰਕਾਰ ਸੀ ਤੇ ਉਹਦੇ ਵਿੱਚ ਇਸ ਤਰ੍ਹਾਂ ਦੀ ਡਿਫੈਕਸ਼ਨ ਪੈਦਾ ਕਰ ਦਿੱਤੀ ਤੇ ਊਧਵ ਠਾਕਰੇ ਨੂੰ ਨਕਲੀ ਬਣਾ ਦਿੱਤਾ ਤੇ ਆਪਣੀ ਜਿਹੜੀ ਉਹਦੇ ਵਿੱਚੋਂ ਡਿਫੈਕਸ਼ਨ ਕਰਕੇ ਆਏ ਸੀ ਉਹ ਅਸਲੀ ਸ਼ਿਵ ਸੈਨਾ ਬਣ ਕੇ
ਏਕਨਾਥ ਸ਼ਿੰਦੇ ਇੱਕ ਐਪੀਸੋਡ ਵਗੈਰਾ। ਜੀ
ਉਸ ਤਰ੍ਹਾਂ ਦਾ, ਜਿਵੇਂ ਕਿ ਹੁਣ ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਕਿ ਅਸੀਂ ਜਿਵੇਂ ਮਹਾਰਾਸ਼ਟਰ 'ਚ ਊਧਵ ਸ਼ਿਵ ਸੈਨਾ ਦੇ ਨਾਲ ਹੋਇਆ, ਉਸ ਤਰ੍ਹਾਂ ਦਾ ਇਹਨਾਂ ਦੇ ਨਾਲ ਕਰਾਂਗੇ, ਇਹ ਲੀਡਰਸ਼ਿਪ ਨੂੰ ਧੂ ਕੇ ਅਕਾਲੀ ਦਲ ਤੋਂ ਬਾਹਰ ਕਰ ਦਿਆਂਗੇ। ਇਹਦਾ ਮਤਲਬ ਇਹ ਹੈ ਵੀ ਜਿਹੜੀ ਸਥਾਪਿਤ ਲੀਡਰਸ਼ਿਪ ਹੈ ਜੋ ਅਕਾਲੀ ਦਲ ਦੇ ਉੱਪਰ ਕਾਬਜ਼ ਹੈ, ਉਹਨਾਂ ਦੇ ਪ੍ਰਤੀ ਗਿਆਨੀ ਹਰਪ੍ਰੀਤ ਸਿੰਘ ਦਾ ਜਿਸ ਤਰ੍ਹਾਂ ਦੇ ਅਗਰੈਸਿਵ ਮੂਡ ਦੇ ਵਿੱਚ ਜਿਸ ਤਰ੍ਹਾਂ ਹਮਲਾਵਰ ਰੁਖ ਹੈ, ਉਹ ਉਹਨਾਂ ਦਾ ਕੁਝ ਤਾਂ ਕਾਰਨ ਨਿੱਜੀ ਵੀ ਹੋ ਸਕਦੇ ਨੇ, ਕਿਉਂਕਿ ਜਿਸ ਤਰ੍ਹਾਂ ਉਹਨਾਂ ਨੂੰ ਜਲੀਲ ਕਰਕੇ ਕੱਢਿਆ ਗਿਆ, ਉਹਨਾਂ ਨੇ ਆਪਣੇ ਅੱਜ ਦੇ ਭਾਸ਼ਣ ਦੇ ਵਿੱਚ ਵੀ ਇਹੋ ਕਿਹਾ ਵੀ ਇੰਨਾ ਚਿਰ ਤੱਕ ਤਾਂ ਮੈਂ ਬਹੁਤ ਵਧੀਆ ਰਿਹਾ ਤੇ ਮੇਰੀ ਸ਼ਲਾਘਾ ਕਰਦੇ ਸੀ ਤੇ ਇਹਦੇ ਮੇਰੇ ਵਿੱਚ ਕੋਈ ਊਣ ਨਹੀਂ ਸੀ, ਮੇਰੇ ਵਿੱਚ ਕੋਈ ਕਮੀ ਨਹੀਂ ਸੀ, ਤੇ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਵੀ ਰਿਹਾ ਤੇ ਤਖਤ ਸ਼੍ਰੀ ਦਮਦਮਾ ਸਾਹਿਬ ਦਾ ਜਥੇਦਾਰ ਵੀ ਰਿਹਾ, ਤੇ ਉਦੋਂ ਤੱਕ ਤਾਂ ਮੈਨੂੰ ਕਿਸੇ ਨੇ ਕਿਹਾ ਨਹੀਂ। ਜਦੋਂ 2 ਦਸੰਬਰ ਦਾ ਫੈਸਲਾ ਆਇਆ ਤੇ ਉਦੋਂ ਬਾਅਦ ਮੇਰੇ ਉੱਪਰ ਇਸ ਤਰ੍ਹਾਂ ਦੇ ਸਾਰੇ ਕਹਿੰਦਾ ਦੋਸ਼ ਲੱਭੇ। ਉਹਦੇ ਤੋਂ ਉਹਨਾਂ ਦਾ ਹਮਲਾਵਰ ਰੁਖ ਪੂਰੀ ਤਰ੍ਹਾਂ ਅਕਾਲੀ ਦਲ ਦੇ ਪ੍ਰਤੀ ਨਜ਼ਰ ਆ ਰਿਹਾ ਸੀ। ਇਹ ਬਿਲਕੁਲ ਤੁਹਾਡੀ ਗੱਲ ਠੀਕ ਹੈ ਵੀ ਉੱਥੇ ਭਾਰਤੀ ਜਨਤਾ ਪਾਰਟੀ ਨੇ ਸ਼ਿਵ ਸੈਨਾ ਦਾ ਹਸ਼ਰ ਕੀਤਾ, ਲਾਜ਼ਮੀ ਹੈ ਇੱਥੇ ਵੀ Punjab ਦੇ ਵਿੱਚ ਵੀ ਇਸ ਤਰ੍ਹਾਂ ਦੀਆਂ ਆਪਣੀਆਂ ਸਰਗਰਮੀਆਂ ਭਾਰਤੀ ਜਨਤਾ ਪਾਰਟੀ ਵਧਾ ਰਹੀ ਹੈ। ਉਹਨਾਂ ਨੂੰ ਵੀ ਲੋੜ ਆ, ਆਪਣੇ ਅਲਾਈਜ਼ ਦੀ ਲੋੜ ਆ, ਆਪਣੇ ਨਵੇਂ ਸਹਿਯੋਗੀਆਂ ਦੀ ਲੋੜ ਹੈ ਤੇ ਇਸ ਤਰ੍ਹਾਂ ਦੇ ਕਾਰਜ ਉਹ ਕਰ ਰਹੀ ਹੈ। ਜਿਵੇਂ ਜਿਵੇਂ ਪਿਛਲੇ ਦਿਨਾਂ ਤੋਂ ਜਿਵੇਂ ਭਾਰਤੀ ਜਨਤਾ ਪਾਰਟੀ ਦਾ Punjab ਦੇ ਉੱਪਰ ਕਾਫੀ ਆਪਣਾ ਜ਼ੋਰ ਲਾਇਆ ਹੋਇਆ, ਉਹਨਾਂ ਨੇ ਸਿੱਖ ਲੀਡਰਸ਼ਿਪ, ਸਿੱਖ ਚਿਹਰਿਆਂ ਨੂੰ ਪਾਰਟੀ ਦੇ ਵਿੱਚ ਲਿਆਂਦਾ ਵੀ ਜਾ ਰਿਹਾ। ਜਿਸ ਤਰ੍ਹਾਂ ਕਿ ਦਿੱਲੀ ਦੇ ਵਿੱਚ ਸਿਰਸਾ ਸਾਹਿਬ ਨੂੰ ਅਹਿਮ ਮਹਿਕਮਾ ਦਿੱਤਾ ਤੇ ਉਹ Punjab ਦੇ ਬਾਰੇ ਤਕਰੀਬਨ ਹੀ ਹਰ ਰੋਜ਼ ਹੀ ਉਹਨਾਂ ਦੇ ਬਿਆਨ।
ਬਿਲਕੁਲ, ਮਨਜਿੰਦਰ ਸਿੰਘ ਸਿਰਸਾ ਡਾਕਟਰ ਸਾਹਿਬ, ਅੱਜ ਵੀ ਉਹਨਾਂ ਦੀ Punjab ਫੇਰੀ ਸੀ ਬਕਾਇਦਾ ਚੰਡੀਗੜ੍ਹ ਦੇ ਵਿੱਚ ਗੁਰਦੁਆਰਾ ਸਾਹਿਬ ਵੀ ਉਹਨਾਂ ਨੇ ਮੱਥਾ ਟੇਕਿਆ ਤੇ ਜਿਹੜਾ ਉਹਨਾਂ ਦਾ ਮੀਡੀਆ ਦੇ ਰੂਬਰੂ ਬਿਆਨ ਸਾਹਮਣੇ ਆਉਂਦਾ ਹੈ ਕਿ ਭਾਰਤੀ ਜਨਤਾ ਪਾਰਟੀ Punjab ਦੇ ਵਿੱਚ ਇਕੱਲੇ ਤੌਰ ਤੇ ਲੜੇਗੀ ਹੀ ਨਹੀਂ ਬਲਕਿ ਸਰਕਾਰ ਵੀ ਕਾਇਮ ਕਰੇਗੀ। ਖੈਰ, ਇਕੱਲੇ ਲੜਾਈ ਜਿਹੜੀ ਹੈ ਭਾਰਤੀ ਜਨਤਾ ਪਾਰਟੀ ਦਾ ਇੱਕ ਏਜੰਡਾ ਹੈ। ਸਿੱਖ ਚਿਹਰਿਆਂ ਦੇ ਵਿੱਚ ਵੱਡੀ ਗਿਣਤੀ ਜਿਹੜੇ ਉਹ ਸਿੱਖ ਆਗੂ ਜਿਹੜੇ ਪਿਛਲੇ ਸਮੇਂ ਉਹ ਕਾਂਗਰਸ ਦੇ ਵਿੱਚ ਵੀ ਰਹੇ, ਅਕਾਲੀ ਦਲ ਦੇ ਵਿੱਚ ਵੀ ਰਹੇ, ਕਈ ਹੋਰਨਾਂ ਪਾਰਟੀਆਂ ਦੇ ਵਿੱਚ ਵੀ ਰਹੇ ਜਾਂ ਕਈ ਨਿਰਪੱਖ ਸਨ, ਉਹ ਸਾਰੇ ਵੱਡੀ ਗਿਣਤੀ ਇੱਕ ਵੱਡੀ ਲਾਈਨ ਹੈ ਸਿੱਖ ਆਗੂਆਂ ਦੀ, ਸਿੱਖ ਚਿਹਰਿਆਂ ਦੀ, ਜਿਹੜੇ ਕਿ ਇੰਨੀ ਦਿਨੀ ਭਾਰਤੀ ਜਨਤਾ ਪਾਰਟੀ ਦੇ ਇਰਦ ਗਿਰਦ ਨੇ, ਜਾਂ ਤਾਂ ਭਾਜਪਾ ਦੇ ਵਿੱਚ ਸ਼ਾਮਲ ਹੋ ਚੁੱਕੇ ਨੇ ਜਾਂ ਭਾਜਪਾ ਦੇ ਬਹੁਤ ਨੇੜੇ ਨੇ, ਅਗਲੇ ਸਮੇਂ ਉਹ ਸ਼ਾਮਲ ਹੋਣਗੇ। ਕਈ ਕੌਮਾਂਤਰੀ ਹਸਤੀਆਂ ਵੀ ਨੇ ਉਹਨਾਂ ਦੇ ਅਗਲੇ ਪਰਿਵਾਰਕ ਇਸ ਕੈਟਾਗਰੀ ਦੇ ਵਿੱਚ ਜੀ ਵੀ ਆਪਾਂ ਕਹਿ ਸਕਦੇ ਹਾਂ ਅਗਲੇ ਜੀ। ਖੈਰ, ਗਿਆਨੀ ਹਰਪ੍ਰੀਤ ਸਿੰਘ ਉੱਤੇ ਵੀ ਇਹ ਮਾਮਲਾ ਜੇਕਰ ਇਹ ਅਜਿਹਾ ਭਾਜਪਾ ਦਾ ਮਾਮਲਾ ਦੇਖੀਏ ਤਾਂ ਉਹਨਾਂ ਦਾ ਪਿਛਲੇ ਸਮੇਂ ਇੱਕ ਬਿਆਨ ਵੀ ਆਉਂਦਾ ਹੈ, ਭਾਵੇਂ ਕੋਈ ਤੰਜ ਸੀ, ਵਿਅੰਗ ਸੀ, ਕਿ ਉਹਨਾਂ ਦੀ ਭਾਰਤੀ ਜਨਤਾ ਪਾਰਟੀ ਦੇ ਵੱਡੇ ਆਗੂ ਕਹਿ ਸਕਦੇ ਹਾਂ ਕਿ ਜਿਹੜੇ ਦੇਸ਼ ਦੇ ਭਾਜਪਾ ਦੇ ਰਾਸ਼ਟਰੀ ਪ੍ਰਧਾਨ ਰਹੇ ਤੇ ਮੌਜੂਦਾ ਜਿਹੜੇ ਹੁਣ ਗ੍ਰਹਿ ਮੰਤਰੀ ਨੇ ਦੇਸ਼ ਦੇ ਅਮਿਤ ਸ਼ਾਹ ਨਾਲ ਵੀ ਵਾਕਫੀਅਤ ਹੈ, ਉਹਨਾਂ ਦਾ ਆਉਣਾ ਜਾਣਾ ਹੈ, ਫੋਨ ਵਗੈਰਾ ਚੱਲਦੇ ਹੈ, ਉਹਨਾਂ ਨੇ ਮੰਨਿਆ ਵੀ। ਖੈਰ, ਅਜਿਹੇ ਸਾਰੇ ਮਾਮਲੇ ਤੇ ਹੁਣ ਉਹਨਾਂ ਦਾ ਬੀਜੇਪੀ ਦਾ ਏਜੰਡਾ ਜਿਹੜਾ ਉਹਨਾਂ ਦੇ ਥਰੂ ਅੱਗੇ ਵੱਧਦਾ ਵਿਖਾਈ ਦੇ ਰਿਹਾ। ਕਹਿ ਸਕਦੇ ਹਾਂ ਕਿ ਜੇਕਰ ਉਸ ਬਿਆਨ ਦੀ ਚੀਰ ਪਾੜ ਜਿਹੜੀਆਂ ਹਸਤੀਆਂ ਕਰ ਰਹੀਆਂ ਨੇ, ਜਿਹੜੇ ਲੋਕ ਕਰ ਰਹੇ ਨੇ, ਤਾਂ ਉਹਦੇ ਤੋਂ ਇੱਕ ਸੰਕੇਤ ਅਜਿਹੀ ਤਰ੍ਹਾਂ ਦਾ ਹੀ ਲੱਗਦਾ ਹੈ ਕਿ ਪੰਥਕ ਤੇ ਖੇਤਰੀ ਵਜੂਦ ਨੂੰ ਵੱਡਾ ਖਤਰਾ ਹੈ। ਕਿਹਨਾਂ ਤੋਂ? ਕੁਝ ਸਿੱਖ ਚਿਹਰਿਆਂ ਤੋਂ। ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, ਦੇਖੋ, ਜਿਸ ਤਰ੍ਹਾਂ ਕਿ ਕੇਂਦਰੀ ਸਰਕਾਰ ਹੈ, ਭਾਰਤੀ ਜਨਤਾ ਪਾਰਟੀ, RSS ਹੈ, ਸਾਰੀ ਜਿਹੜੇ ਏਜੰਸੀ, ਉਹਨਾਂ ਦਾ ਜ਼ੋਰ ਹੈ ਕਿ Punjab ਦਾ ਚ ਆਪਣੀ ਸੱਤਾ ਨੂੰ ਕਾਇਮ ਕਰਨਾ। Punjab ਇੱਕ ਬਾਰਡਰ ਸਟੇਟ ਹੈ, Punjab ਦੇ ਉੱਪਰ
ਨੈਚੁਰਲੀ ਉਹ ਸਿਆਸੀ ਮਹਾਜ ਹੋ ਸਕਦੇ ਨੇ, ਬਿਲਕੁਲ ਜੀ ਜੀ।
ਉਹਨਾਂ ਨੂੰ ਆਪਣੀ ਸਿਆਸੀ ਜ਼ਮੀਨ ਤਲਾਸ਼ ਰਹੇ ਨੇ, ਉਹਦੇ ਲਈ ਉਹਨਾਂ ਨੇ ਪੂਰਾ ਵਰਕ ਵੀ ਕਰ ਰਹੇ ਨੇ।
ਹੂੰ
ਤੇ ਕਿਉਂਕਿ ਗਿਆਨੀ ਹਰਪ੍ਰੀਤ ਸਿੰਘ ਜੀ, ਜਿਨ੍ਹਾਂ ਦਾ ਜਿਹੜੇ ਕਿ ਉੱਘੇ ਕਥਾਵਾਚਕ ਵੀ ਰਹੇ ਨੇ, ਜਿਨ੍ਹਾਂ ਦਾ ਸਟੇਜ ਦੇ ਉੱਪਰ ਬੋਲਣ ਦਾ ਕਾਫੀ ਐਕਸਪੀਰੀਅੰਸ ਹੈ ਤੇ ਬਹੁਤ ਲੋਕਾਂ ਨੂੰ ਪ੍ਰਭਾਵਿਤ ਕਰਨ ਦੀ ਸ਼ਕਤੀ ਵੀ ਰੱਖਦੇ ਨੇ, ਤੇ ਦੂਸਰੀ ਉਹਨਾਂ ਦੇ ਉੱਪਰ ਇਸ ਤਰ੍ਹਾਂ ਜਿਹੜੀ ਉਹਨਾਂ ਦੀ ਨਿੱਜੀ ਅਵਸਥਾ ਹੈ ਉਸ ਨੂੰ ਵੀ ਉਹ ਕੈਸ਼ ਕਰਾਉਣ ਦੇ ਲਈ ਉਹਨਾਂ ਨੂੰ ਹਮਲਾਵਰ ਰੂਪ ਦੇ ਵਿੱਚ ਜਿਸ ਤਰ੍ਹਾਂ ਦਾ ਅੱਜ ਉਹਨਾਂ ਦਾ ਦਿਸਿਆ, ਤੇ ਇਹ ਲੱਗਦਾ ਲਾਜ਼ਮੀ ਹੈ ਤੇ ਇਹ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਹੋਰ ਵੀ ਅੱਗੇ ਵਧਾਇਆ ਜਾਵੇਗਾ, ਤੇ ਤਾਂ ਜੋ Punjab ਦੇ ਵਿੱਚ ਜਿਹੜਾ ਖੇਤਰੀ ਪਾਰਟੀ ਹੈ, ਖੇਤਰੀ ਪਾਰਟੀ ਦੇ ਵਜੂਦ ਨੂੰ ਦੂਸਰੀ ਦਿਸ਼ਾ ਦਿੱਤੀ ਜਾਵੇ ਜਾਂ ਆਪਣੇ ਪੱਖ ਦੇ ਵਿੱਚ ਕੀਤਾ ਜਾਵੇ, ਤੇ Punjab ਦੇ ਇਸ ਤਰ੍ਹਾਂ ਦੇ ਨਵਾਂ ਏਜੰਡਾ ਸਿਰਜ ਕੇ ਲਾਜ਼ਮੀ ਹੈ ਵੀ ਆਪਣੇ ਹਿੱਤਾਂ ਦੇ ਪੂਰਤੀ ਦੇ ਲਈ ਭਾਰਤੀ ਜਨਤਾ ਪਾਰਟੀ ਕੋਸ਼ਿਸ਼ ਜ਼ਰੂਰ ਕਰੇਗੀ, ਹਰ ਸੰਭਵ ਕੋਸ਼ਿਸ਼ ਕਰੇਗੀ ਉਹ। ਤੇ ਉਹਨਾਂ ਨੂੰ ਇਹ ਵੀ ਜ਼ਰੂਰਤ ਹੈ ਬਈ ਜਿਹੜਾ ਕਿ ਸ਼੍ਰੋਮਣੀ ਅਕਾਲੀ ਦਲ, ਜਿਹੜਾ ਕਿ ਕਿਸੇ ਵੇਲੇ ਭਾਰਤੀ ਜਨਤਾ ਪਾਰਟੀ ਦਾ ਸਹਿਯੋਗੀ ਸੀ, ਪਰੰਤੂ ਉਹਨਾਂ ਦੇ ਨਾਲ ਕਿਸਾਨ ਅੰਦੋਲਨ ਤੋਂ ਬਾਅਦ ਟੁੱਟ ਫੁੱਟ ਹੋ ਗਈ, ਉਹਨਾਂ ਦਾ ਆਪਸੀ ਮਤਭੇਦ ਹੋਏ ਤੇ ਅਲੱਗ-ਅਲੱਗ ਹੋਏ, ਤੇ ਇਸ ਸੰਬੰਧ ਦੇ ਵਿੱਚ ਇਹ ਵੀ ਹੋ ਸਕਦਾ ਭਾਰਤੀ ਜਨਤਾ ਪਾਰਟੀ ਹੁਣ ਸ਼੍ਰੋਮਣੀ ਅਕਾਲੀ ਦਲ ਦੇ ਬਦਲ ਲੱਭਣ ਦੀ ਤਿਆਰੀ ਦੇ ਵਿੱਚ ਹੋਵੇ, ਇਸ ਤਰ੍ਹਾਂ ਦੀ ਕੋਸ਼ਿਸ਼ ਦੇ ਵਿੱਚ ਉਹ ਕਰ ਸਕਦੀ ਹੈ, ਹਰ ਸੰਭਵ ਕੋਸ਼ਿਸ਼।
ਹੂੰ ਬਿਲਕੁਲ ਬਿਲਕੁਲ। ਖੈਰ, ਭਾਰਤੀ ਜਨਤਾ ਪਾਰਟੀ ਦਾ ਸਿਆਸੀ ਮਹਾਜ, ਹਰ ਪਾਰਟੀ ਨੂੰ ਆਪਣਾ ਸਿਆਸੀ ਮਹਾਜ ਅੱਗੇ ਵਧਾਉਣ ਦਾ ਹੱਕ ਹੈ, ਅੰਦਰ ਖਾਤੇ ਹਰ ਪਾਰਟੀ ਕੋਸ਼ਿਸ਼ਾਂ ਕਰਦੀ ਹੈ, ਪਰੰਤੂ ਬੀਜੇਪੀ ਕਿਉਂਕਿ 2014 ਤੋਂ ਦੇਸ਼ ਦੀ ਇੱਕ ਸੱਤਾ ਧਿਰ ਦੇ ਵਿੱਚ ਹੈ, ਕੇਂਦਰੀ ਸੱਤਾ ਉਹਨਾਂ ਦੇ ਹੱਥ ਹੈ, ਤਾਂ ਨੈਚੁਰਲੀ ਜਿਹੜੀਆਂ ਵੱਖ-ਵੱਖ ਰਾਜਾਂ ਦੀਆਂ ਛੋਟੀਆਂ ਖੇਤਰੀ ਪਾਰਟੀਆਂ ਨੇ ਉਹਨਾਂ ਦੇ ਵਜੂਦ ਉੱਤੇ ਜ਼ਰੂਰ ਇੱਕ ਖਤਰੇ ਦੇ ਬੱਦਲ ਮੰਡਰਾਏ ਪਿਛਲੇ ਸਮੇਂ ਜਾਂ ਮੰਡਰਾ ਰਹੇ ਨੇ, ਅਜਿਹੀ ਤਰ੍ਹਾਂ ਦਾ ਵੀ ਖਦਸ਼ਾ ਹੈ। ਪਰ Punjab ਦੇ ਲਿਹਾਜ਼ ਤੋਂ, ਪੰਥਕ ਮੁੱਦਿਆਂ ਦੇ ਲਿਹਾਜ਼ ਤੋਂ ਭਾਰਤੀ ਜਨਤਾ ਪਾਰਟੀ ਦੀ ਲੀਡਰਸ਼ਿਪ ਇਹ ਵੱਡੇ ਪੱਧਰ ਉੱਤੇ ਦਾਅਵਾ ਕਰਦੀ ਹੈ ਕਿ ਸਿੱਖ ਮੁੱਦਿਆਂ ਉੱਤੇ ਜੋ ਜਿਹੜੀ ਹੈ ਯਤਨ ਜਿਹੜੀ ਭਾਜਪਾ ਨੇ ਕੀਤੇ ਨੇ, ਖੈਰ ਹੋਰ ਕਿਸੇ ਕੌਮੀ ਪੱਧਰ ਉੱਤੇ ਕਿਸੇ ਲੀਡਰਸ਼ਿਪ ਨੇ ਨਹੀਂ ਕੀਤੇ, ਖਾਸ ਕਰਕੇ ਪਿਛਲੇ ਥੋੜੇ ਸਮੇਂ ਤੋਂ, ਕਿਉਂਕਿ ਦਿੱਲੀ ਦੰਗਿਆਂ ਦੇ ਵਿੱਚ 2014 ਦੇ ਵਿੱਚ ਭਾਜਪਾ ਦੀ ਸਰਕਾਰ ਆਉਂਦੀ, ਮੋਦੀ ਸਰਕਾਰ ਦੇਸ਼ ਸੰਭਾਲਦੇ ਹੈ, ਤਾਂ 15 ਦੇ ਵਿੱਚ ਇੱਕ ਸਿੱਟ ਕਾਇਮ ਹੁੰਦੀ ਹੈ, ਕਹਿਣ ਦਾ ਭਾਵ ਕਿ ਜਦੋਂ ਸਿੱਖ ਕਤਲੇਆਮ ਹੁੰਦਾ ਦਿੱਲੀ ਦੇ ਵਿੱਚ ਉਹਦੇ ਉੱਤੇ, ਤਾਂ ਖੈਰ ਹੁਣ ਆਪਾਂ ਦੇਖਿਆ ਹੀ ਹੈ ਕਿ ਕਈ ਵੱਡੇ ਆਗੂ ਸੱਜਣ ਕੁਮਾਰ ਵਰਗੇ ਉਹਦੀ ਗ੍ਰਿਫਤ ਦੇ ਵਿੱਚ ਆ ਰਹੇ ਨੇ, ਕਿ ਘਿਰ ਰਹੇ ਨੇ ਵੱਡੇ ਪੱਧਰ ਉੱਤੇ। ਸਿੱਖ ਜਿਹੜੇ ਹਿਰਦਿਆਂ ਦੇ ਜਿਹੜੇ ਵਲੂੰਧਰੇ ਹਿਰਦੇ ਸਨ ਉਹ ਕੁਝ ਸ਼ਾਂਤ ਹੋ ਰਹੇ ਨੇ। ਇਹ ਸਿਹਰਾ ਬਾਕੀ ਵੀ ਭਾਰਤੀ ਜਨਤਾ ਪਾਰਟੀ ਦੀ ਜਦੋਂ ਸਰਕਾਰ ਸਥਾਪਿਤ ਹੁੰਦੀ ਕੇਂਦਰ ਦੇ ਵਿੱਚ 2014 ਦੇ ਵਿੱਚ ਮੋਦੀ ਸਰਕਾਰ ਦੀ ਪਹਿਲੀ ਪਾਰੀ ਦਾ ਉਹ ਜ਼ਰੂਰ ਜਾਂਦਾ।
ਅਰਦਾਸ ਸਿੱਖਾਂ ਦੀ ਕਿ ਕੌਮਾਂਤਰੀ ਲਾਂਘੇ, ਕਰਤਾਰਪੁਰ ਸਾਹਿਬ ਦਾ ਜਿਹੜਾ ਗੁਰਦੁਆਰਾ ਸਾਹਿਬ ਸਰਹੱਦੋਂ ਪਾਰ ਵਿਛੜੇ ਗੁਰਧਾਮ ਜਿਹੜਾ ਉਹ ਜਿਹੜਾ ਰਸਤਾ ਖੁੱਲਿਆ, ਇਹ ਵੀ ਸਿਹਰਾ ਮੋਦੀ ਸਰਕਾਰ ਕੋਲ ਹੀ ਜਾਂਦਾ, ਭਾਜਪਾ ਦੇ ਕੋਲ ਹੀ ਜਾਂਦਾ। ਹੁਣ ਅੱਜ ਦੀ ਤਾਜ਼ਾ ਤਰੀਨ ਰੋਪਵੇ ਸ੍ਰੀ ਹੇਮਕੁੰਟ ਸਾਹਿਬ ਦਾ, ਕਿਉਂਕਿ ਉੱਥੇ ਇੱਕ ਮੇਨ ਪੁਲ ਟੁੱਟਿਆ। ਪਿਛਲੇ ਸਮੇਂ ਤੋਂ ਸਿੱਖਾਂ ਦੀ ਇੱਕ ਮੰਗ ਸੀ, ਕਈ ਵਾਰ ਉੱਠਦੀ ਵੀ ਰਹੀ, ਕਈ ਵਾਅਦੇ ਪਿਛਲੇ ਸਮੇਂ ਸਰਕਾਰਾਂ ਵੱਲੋਂ ਆਏ ਵੀ, ਪਰੰਤੂ ਹੁਣ ਜਿਹੜੀ ਹੈ ਮੋਦੀ ਸਰਕਾਰ ਵੱਲੋਂ 2700 ਕਰੋੜ ਦੇ ਕਰੀਬ ਜਿਹੜਾ ਰੋਪਵੇ ਸਿੱਧੀ ਹੇਮਕੁੰਟ ਸਾਹਿਬ ਦਾ, ਕਿਉਂਕਿ ਪਹਾੜੀ ਰਸਤਾ ਹੈ, ਉਸ ਯਾਤਰਾ ਨੂੰ ਸੁਖਾਲਾ ਬਣਾਉਣ ਲਈ, ਮਜ਼ਬੂਤ ਬਣਾਉਣ ਲਈ, ਠੋਸਦਾਇਕ ਬਣਾਉਣ ਲਈ ਉਹਦੇ ਤੇ ਜਿਹੜਾ ਐਲਾਨ ਹੋਇਆ ਅੱਜ, ਉਹ ਆਪਣੇ ਆਪ ਦੇ ਵਿੱਚ ਅਹਿਮ ਹੈ। ਹੋਰ ਕਈ ਸਾਰੇ ਸਿੱਖ ਪੰਥ ਨਾਲ ਮੁੱਦੇ, ਦੂਜੇ ਬੰਨੇ ਕਈ ਸਿੱਖ ਮਹਾਜ ਦੇ ਮੁੱਦੇ ਸਿੱਖ ਲੀਡਰਾਂ ਵੱਲੋਂ ਜਾਂ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਵੱਲੋਂ ਇਹ ਗਿਲਾ ਵੀ ਕੀਤਾ ਜਾ ਰਿਹਾ ਹੈ ਕਿ ਭਾਜਪਾ ਅਣਗੌਲੇ ਕਰ ਰਹੀ ਹੈ, ਖਾਸ ਕਰਕੇ ਜਿਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਹਰਿਆਣਾ ਦੀ ਏਰੀਆ ਉਹਨੂੰ ਤੋੜ ਦੇਣਾ, ਕਈ ਹੋਰ ਮੁੱਦੇ ਜਿਹੜੇ ਬੰਦੀ ਸਿੱਖ ਨੇ ਜੇਲ੍ਹਾਂ ਦੇ ਵਿੱਚ ਕਈ ਸਾਲਾਂ ਤੋਂ ਬੰਦ, ਸਜ਼ਾਵਾਂ ਪੂਰੀਆਂ ਹੋ ਗਈਆਂ ਨੇ, ਉਹਨਾਂ ਦੀ ਰਿਹਾਈ ਸੰਬੰਧੀ, ਕਿਉਂਕਿ ਮੋਹਾਲੀ ਦੇ ਵਿੱਚ ਮੋਰਚਾ ਵੀ ਚੱਲ ਰਿਹਾ, ਹੋਰ ਬਹੁਤ ਸਾਰੇ। ਖੈਰ, ਸਿਆਸਤ ਦੇ ਵਿੱਚ ਜਦੋਂ ਕਿਤੇ ਕਿਸੇ ਸਮੁਦਾਇ ਦੇ ਜਾਂ ਧਰਮ ਦੇ ਜਾਂ ਭਾਸ਼ਾ ਦੇ ਮੁੱਦੇ ਆਉਂਦੇ ਆ, ਬਾਕੀ ਉਹ ਜ਼ਰੂਰ ਆਪਣੇ ਆਪ ਦੇ ਵਿੱਚ ਧਿਆਨ ਖਿੱਚਦੇ ਆ। ਭਾਜਪਾ ਕਈ ਗੱਲਾਂ ਤੋਂ ਜ਼ਰੂਰ ਧਿਆਨ ਖਿੱਚਣ ਦੇ ਵਿੱਚ ਸਮਰੱਥ ਬਣੀ ਹੈ, ਕਾਮਯਾਬ ਬਣੀ ਹੈ ਸਿੱਖ ਮੁੱਦਿਆਂ ਉੱਤੇ। ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, ਇਹੋ ਕਾਰਨ ਹੈ ਕਿ ਭਾਰਤੀ ਜਨਤਾ ਪਾਰਟੀ ਚਾਹੁੰਦੀ ਹੈ ਕਿ Punjab ਦੇ ਵਿੱਚ ਆਪਣੀ ਸੱਤਾ ਨੂੰ ਸਥਾਪਿਤ ਕਰੇ। ਉਹਨਾਂ ਸਿੱਖ ਮੁੱਦਿਆਂ ਦਾ ਉੱਪਰ ਜਿਸ ਤਰ੍ਹਾਂ ਕਿ ਸਕਾਰਾਤਮਕ ਰੁਖ ਅਪਣਾਇਆ ਹੈ, ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਹੈ, ਚਾਹੇ ਦਿੱਲੀ ਦੰਗਿਆਂ ਦਾ ਮਾਮਲਾ ਜਾਂ ਸਿੱਖ ਮਸਲੇ ਨੇ, ਕਰਤਾਰਪੁਰ ਦਾ ਲਾਂਘਾ ਹੈ ਤੇ ਹੇਮਕੁੰਟ ਸਾਹਿਬ ਦਾ ਰੋਪਵੇ ਦੀ ਯੋਜਨਾ ਹੈ, ਇਸ ਤਰ੍ਹਾਂ ਦੇ ਕਾਰਜ ਉਹ ਸਿੱਖ ਸਮੁਦਾਇ ਬਾਰੇ ਕਰ ਰਹੀ ਹੈ। ਪਰੰਤੂ ਜਿਹੜਾ ਕਿ ਇੱਕ ਖੇਤਰੀ ਪਾਰਟੀ ਦਾ ਜਾਂ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਪਹਿਲਾਂ ਕਿ ਜਦੋਂ ਤੋਂ ਉਹ ਵਜੂਦ ਦੇ ਵਿੱਚ ਆਈ ਹੈ, 103 ਸਾਲ 4 ਸਾਲ ਪੁਰਾਣੀ ਪਾਰਟੀ ਹੈ, ਜਿਹੜੇ ਕਿ Punjab ਦੇ ਮੁੱਦਿਆਂ ਨੂੰ, ਖਾਸ ਤੌਰ ਤੇ Punjab ਦੇ ਮੁੱਦਿਆਂ ਨੂੰ, ਜਿਹੜੇ ਕਿ ਹੋਰ ਸਟੇਟਾਂ ਦੇ ਨਾਲ ਨਹੀਂ ਹੁੰਦੇ, ਇੱਕ ਰੀਜਨਲ ਪਾਰਟੀ ਉਠਾਉਂਦੀ ਰਹੀ ਹੈ। ਉਹ ਕੋਈ ਵੀ ਕੇਂਦਰੀ ਪਾਰਟੀ ਨਹੀਂ ਉਠਾਏਗੀ, ਜਿਸ ਤਰ੍ਹਾਂ ਕਿ ਆਪਾਂ ਦੇਖ ਹੀ ਰਹੇ ਹਾਂ ਕਿ ਆਮ ਆਦਮੀ ਪਾਰਟੀ ਨੇ ਵੀ ਇਸ ਤਰ੍ਹਾਂ ਨਹੀਂ ਉਠਾਇਆ, ਬੇਸ਼ੱਕ ਉਹ ਵੱਖਰੀ ਹੈ ਤੇ ਕਾਂਗਰਸ ਪਾਰਟੀ ਵੀ ਕੇਂਦਰ ਸੈਂਟਰ ਪਾਰਟੀ ਹੈ, ਉਹਨਾਂ ਦੇ ਆਪਣੇ ਏਜੰਡੇ ਹੁੰਦੇ ਨੇ ਦੂਜੇ ਸਟੇਟਾਂ ਦੀ। ਜਿਹੜੀ ਖੇਤਰੀ ਪਾਰਟੀ ਹੈ ਉਹ ਕਿਸ ਖਾਸ ਖਿੱਤੇ ਦੇ ਜਿਹੜੇ ਲੋਕਾਂ ਦੀ
ਖੇਤਰੀ ਪਾਰਟੀ ਦਾ ਜਿਹੜਾ ਖੇਤਰੀ ਮਹੱਤਵ ਹੈ ਉਹ ਆਪਣੇ ਆਪ ਦੇ ਵਿੱਚ ਇੱਕ ਮਹਿਕ ਰੱਖਦਾ ਹੈ, ਵਜੂਦ ਰੱਖਦਾ ਹੈ ਕਿਸੇ ਸਟੇਟ ਲਈ, ਕਿਉਂਕਿ ਪੰਜਾਬੀ ਸੂਬਾ ਬਣਾਉਣ ਦੇ ਵਿੱਚ ਜਿਹੜਾ ਵੱਡਾ ਰੋਲ ਸੀ ਪੰਜਾਬੀ ਨੂੰ ਮਾਣ ਤਾਣ ਦਿਵਾਉਣ ਦਾ, ਭਾਵੇਂ ਕਿ ਛੋਟਾ Punjab ਰਹਿ ਗਿਆ, ਉਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਵੱਡਾ ਰੋਲ ਰਿਹਾ। ਜੇਕਰ ਇਹ ਸੰਘਰਸ਼ ਅਕਾਲੀ ਦਲ ਨਾ ਵਿੱਢਦਾ ਤਾਂ ਸ਼ਾਇਦ ਇਹ ਪੰਜਾਬੀ ਵਜੂਦ, ਇਹ ਪੰਜਾਬੀ ਖਿੱਤਾ ਹੋਰ ਨੁਕਸਾਨ ਦੇ ਵਿੱਚ ਹੁੰਦਾ। ਜੀ ਡਾਕਟਰ ਸਾਹਿਬ।
ਬਿਲਕੁਲ, ਇਹ ਇਸ ਦੇ ਵਿਪਰੀਤ ਕਈ ਤਰ੍ਹਾਂ ਦੇ ਇਸ ਤਰ੍ਹਾਂ ਦੀ ਆਵਾਜ਼ਾਂ ਉਠਾ ਕੇ ਇਸ ਤਰ੍ਹਾਂ ਸਿੱਖ ਜਿਹੜੇ ਮੁੱਦਿਆਂ ਨੂੰ ਰੋਲਣ ਦੇ ਲਈ, ਹੋਰ ਪਾਸੇ ਨੂੰ ਡਾਇਰੈਕਸ਼ਨ ਦੇਣ ਦੇ ਲਈ ਇਸ ਤਰ੍ਹਾਂ ਦੇ ਕਾਰਜ ਵੀ ਕੀਤੇ ਜਾ ਰਹੇ ਨੇ ਜਾਂ ਹੋਰ ਮੁੱਦੇ ਵਿਖਾ ਦਿੱਤੇ ਜਾਂਦੇ ਨੇਗੇ। ਪਰ Punjab ਦੇ ਲਈ ਇੱਕ ਵੱਖਰੀ ਵਿਸ਼ੇਸ਼ ਪਛਾਣ ਦੀ ਜ਼ਰੂਰਤ ਹੈ, ਜਿਸ ਬਾਰੇ ਅਕਾਲੀ ਦਲ ਮੰਗ ਵੀ ਕਰਦਾ ਰਿਹਾ ਤੇ ਕੌਮੀ ਲੀਡਰਸ਼ਿਪ ਨੇ ਉਸ ਵੇਲੇ ਦੀ ਜਦੋਂ ਸੁਤੰਤਰਤਾ ਸੰਗਰਾਮ ਚੱਲਿਆ ਤੇ ਸਿੱਖਾਂ ਦੇ ਨਾਲ ਵਾਅਦੇ ਵੀ ਕੀਤੇ ਸਨ ਕਿ ਸਿੱਖਾਂ ਦੇ ਬੋਲਬਾਲੇ ਵਾਲਾ ਇੱਕ ਖਾਸ ਖਿੱਤਾ ਸਥਾਪਿਤ ਕੀਤਾ ਜਾਏਗਾ, ਜਿੱਥੇ ਕਿ ਉਹ ਆਪਣੀ ਆਜ਼ਾਦੀ ਦਾ ਨਿੱਘ ਮਾਣ ਸਕਣਗੇ। ਇਸ ਤਰ੍ਹਾਂ ਦੀਆਂ ਜਿਹੜੇ ਉਹਨਾਂ ਦੇ ਨਾਲ ਵਾਅਦੇ ਕੀਤੇ ਗਏ ਸਨ ਸਿੱਖ ਮਾਨਸਿਕਤਾ ਨੂੰ ਜਿਹੜੇ ਕਿ ਟੁੰਬਦੇ ਨੇ। ਤੇ ਪਰੰਤੂ ਇਹਦੇ ਸੰਦਰਭ ਦੇ ਵਿੱਚ ਮੁੱਦਿਆਂ ਨੂੰ ਹੋਰ ਡਾਇਰੈਕਸ਼ਨ ਦੇ ਕੇ, ਉਹਨਾਂ ਦੀ ਫਿਰਕੂ ਰੰਗਤ ਦੇ ਕੇ ਜਾਂ ਇਹਨਾਂ ਨੂੰ ਵੱਖਵਾਦੀ ਕਹਿ ਕੇ ਇਹ ਇੱਥੇ ਹੋਰ ਤਰ੍ਹਾਂ ਦਾ ਪ੍ਰਵਚਨ ਸਿਰਜ ਕੇ ਉਹ ਜਿਹੜੀਆਂ ਗੱਲਾਂ ਨੇ, ਜਿਹੜੀਆਂ ਮੰਗਾਂ ਨੇ, ਉਹਨਾਂ ਨੂੰ ਅਣਗੌਲਿਆ ਕੀਤਾ ਜਾ ਰਿਹਾ। ਤੇ ਇਸੇ ਤਰ੍ਹਾਂ ਹੁਣ ਜਿਹੜਾ ਸਿੱਖ ਮਾਨਸਿਕਤਾ ਦੀ ਜੇ ਆਪਾਂ ਗੱਲ ਕਰੀਏ, ਬੰਦੀ ਸਿੰਘਾਂ ਦਾ ਮਾਮਲਾ ਕਿੱਡਾ ਵੱਡਾ ਮਾਮਲਾ ਹੈ, ਉਹਨੂੰ ਰੋਕਿਆ ਜਾ ਰਿਹਾ ਕਿ ਉਹ ਆਪਣੀਆਂ ਸਜ਼ਾਵਾਂ ਪੂਰੀਆਂ ਕਰਨ ਤੋਂ ਬਾਅਦ ਵੀ ਜੇਲ੍ਹਾਂ ਦੇ ਵਿੱਚ ਬੈਠੇ ਨੇ, ਏਡਾ ਵੱਡਾ ਉਹ ਹੈ।
ਹੂੰ ਹੂੰ
ਤੇ ਹੋਰ ਪਾਰਟੀਆਂ ਇਸ ਬਾਰੇ ਮਾਮਲੇ ਨੂੰ ਨਹੀਂ ਉਠਾ ਰਹੀਆਂ, ਜਦ ਕਿ ਅਕਾਲੀ ਦਲ ਨੇ ਜਦੋਂ ਕਿ ਪਿਛਲੇ ਸਮੇਂ 'ਚ ਆਪਾਂ ਦੇਖੀਏ ਹਿਊਮਨ ਰਾਈਟਸ ਦੇ ਮਾਮਲੇ ਹੋਣ, ਚਾਹੇ ਮਨੁੱਖੀ ਅਧਿਕਾਰਾਂ ਦੇ ਮਾਮਲੇ ਹੋਣ, ਚਾਹੇ ਪਾਣੀਆਂ ਦੇ ਮਾਮਲੇ ਹੋਣ, Punjab ਦੇ ਜਿਹੜੇ ਕੁਦਰਤੀ ਸੋਮੇ ਨੇ ਉਹਨਾਂ ਦੀ ਲੁੱਟ ਦਾ ਮਾਮਲਾ ਹੋਵੇ, ਉਹਦੇ ਸੰਬੰਧ ਦੇ ਵਿੱਚ ਇੱਕ ਖੇਤਰੀ ਪਾਰਟੀ ਹੀ ਆਪਣੀ ਆਜ਼ਾਦ ਆਵਾਜ਼ ਉਠਾ ਸਕਦੀ ਹੈ।
ਹੂੰ ਹੂੰ ਹਾਂ, ਜੇਕਰ ਇੱਕ ਡਾਹ ਕੇ ਅੱਗੇ ਕੋਈ ਪਾਰਟੀ ਖੜੀ ਹੈ, ਸਿਆਸੀ ਪਾਰਟੀ, ਤਾਂ ਉਹ ਸ਼੍ਰੋਮਣੀ ਅਕਾਲੀ ਦਲ ਹੀ ਹੈ।
ਤੇ
ਖੈਰ ਡਾਕਟਰ ਸਾਹਿਬ, ਗੱਲ ਕਰਦੇ ਹਾਂ ਕਿ ਭਾਰਤੀ ਜਨਤਾ ਪਾਰਟੀ Punjab ਪ੍ਰਤੀ ਕਈ ਮਾਮਲਿਆਂ ਦੇ ਵਿੱਚ ਵਿਵਾਦਾਂ ਦੇ ਵਿੱਚ ਹੈ, ਪਰ ਕਿਉਂਕਿ ਸਿੱਖ ਸਟੇਟ ਵਜੋਂ ਜਾਣਿਆ ਜਾਂਦਾ ਹੈ ਜਿਹੜਾ ਬਹੁਗਿਣਤੀ ਸਿੱਖਾਂ ਦੀ ਉਹ Punjab ਹੈ। ਵੱਡੀ ਗਿਣਤੀ ਸਿੱਖ ਲੀਡਰਸ਼ਿਪ ਜਿਹੜੀ ਹੈ ਉਹ ਇਨ੍ਹੀਂ ਦਿਨੀਂ ਭਾਜਪਾ ਤੋਂ ਪ੍ਰਭਾਵਿਤ ਹੈ, ਅਲਾਰ ਹੈ, ਭਾਜਪਾ ਦੇ ਵਿੱਚ ਸ਼ਾਮਲ ਹੋ ਰਹੀ ਹੈ। ਖੈਰ, ਅੱਜ ਇੱਕ ਨੌਜਵਾਨ ਚਿਹਰਾ ਹੈ ਜਿਹੜਾ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਾਂ ਕਹਿ ਲਈਏ ਕਿ Punjab ਸਰਕਾਰ ਦੇ ਇੱਕ ਮੀਡੀਆ ਵਿੰਗ ਦੇ ਵਿੱਚ ਪਿਛਲੇ ਦਿਨੀ ਸਰਗਰਮ ਰਿਹਾ ਤੇ ਮੀਡੀਆ ਨਾਲ ਜੁੜੀ ਇੱਕ ਹਸਤੀ ਕਹਿ ਸਕਦੇ ਹਾਂ ਕਿ ਨਵਨੀਤ ਵਧਵਾ, ਉਹਨਾਂ ਨੇ ਵੀ ਅੱਜ ਭਾਰਤੀ ਜਨਤਾ ਪਾਰਟੀ ਦਾ ਪੱਲਾ ਫੜ ਲਿਆ। ਖੈਰ, ਸਿਆਸੀ ਮਹਾਜ ਤੋਂ ਅੱਗੇ ਗੱਲ ਕਰੀਏ ਕਿਸਾਨੀ ਮਾਮਲੇ, ਮੁੱਦੇ, ਕਿਉਂਕਿ ਜੇਕਰ ਦੇਸ਼ ਦੇ ਵਿੱਚ ਖੇਤੀਬਾੜੀ ਨੂੰ ਲੈ ਕੇ ਕੋਈ ਨਿਰੋਲ ਸੂਬਾ ਹੈ ਤਾਂ ਉਹ ਕਹਿ ਸਕਦੇ ਹਾਂ ਕਿ Punjab ਹੀ ਹੈ। Punjab ਦਾ ਖੇਤੀਬਾੜੀ ਨਾਲ ਇੱਕ ਵੱਖਰਾ ਲਗਾਵ ਹੈ। ਖੈਰ, ਅੱਜ SKM ਦੀ ਬੈਠਕ ਹੁੰਦੀ ਹੈ ਸੰਯੁਕਤ ਕਿਸਾਨ ਮੋਰਚੇ ਦੀ ਉੱਥੇ ਲੁਧਿਆਣੇ, ਕਿਉਂਕਿ ਜਿਹੜਾ ਦਿੱਲੀ ਜਾਣ ਦਾ ਪ੍ਰੋਗਰਾਮ ਉਹਨਾਂ ਦਾ ਕਹਿ ਸਕਦੇ ਹਾਂ ਕਿ ਸਰਕਾਰ ਅੱਗੇ ਵਾਹ ਨਹੀਂ ਚੱਲੀ, ਜ਼ੋਰ ਨਹੀਂ ਚੱਲਿਆ, ਕਿਉਂਕਿ ਇਸ ਤੋਂ ਪਹਿਲਾਂ ਇੱਕ ਧਿਰ SKM ਗੈਰ ਸਿਆਸੀ ਵੱਲੋਂ ਮਹਾਜ਼ ਚੰਡੀਗੜ੍ਹ ਦਿੱਲੀ ਜਾਣ ਦਾ ਸੀ ਪ੍ਰੋਗਰਾਮ, ਦੇਸ਼ ਦੀ ਰਾਜਧਾਨੀ ਦਾ।
ਉਹ ਰੁਕਿਆ ਹੋਇਆ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਉੱਤੇ। ਤੇ ਜਿਹੜਾ SKM ਕਹਿ ਲਈਏ ਕਿ ਮੇਨ ਸਟਰੀਮ ਦਾ ਅਗਲਾ ਮਹਾਜ਼ ਸੀ Punjab ਦੀ ਰਾਜਧਾਨੀ ਚੰਡੀਗੜ੍ਹ ਜਾਣ ਵਾਲਾ ਦਾ 5 ਮਾਰਚ ਨੂੰ, ਉਹ ਰੁਕ ਗਿਆ। ਸਰਕਾਰ ਨੇ ਉਸ ਮਾਮਲੇ ਨੂੰ ਸਖਤੀ ਨਾਲ ਲਿਆ, ਕਈ ਕਿਸਾਨ ਆਗੂ ਗ੍ਰਿਫਤਾਰ ਕਰ ਲਏ ਗਏ ਜਾਂ ਇਹ ਮਾਮਲੇ ਨੂੰ ਜਿਹੜੇ ਧਰਨੇ ਚੱਲੇ, ਕਿਉਂਕਿ 18 ਥਾਵਾਂ ਉੱਤੇ ਜਿਹੜਾ ਧਰਨਾ ਸੀ ਜਿਹੜਾ ਅੱਜ ਵੀ ਉਹਨੂੰ ਚੁੱਕਣ ਦਾ ਫੈਸਲਾ ਲਿਆ। ਜਿਹੜੇ ਹੋਰ ਫੈਸਲੇ ਲਏ ਹੈ ਉਹਨਾਂ ਵਿੱਚ ਕੀ ਕੀ ਕੁਛ ਹੈ, ਕਿਵੇਂ ਦੇਖਦੇ ਹਾਂ ਆਪਾਂ ਕਿਸਾਨੀ ਜਿਹੜੀ ਹੈ ਰਾਜਨੀਤੀ ਕਹਿ ਸਕਦੇ ਹਾਂ? ਜੀ ਡਾਕਟਰ ਸਾਹਿਬ।
ਸਾਹਿਬ, ਜੇ ਦੇਖਿਆ ਜਾਵੇ ਤਾਂ ਕਿਸਾਨੀ ਅੰਦੋਲਨ ਦਾ ਜਾਂ ਕਿਸਾਨੀ ਜਿਹੜੀ ਸ਼ਕਤੀ ਦਾ ਸੀਗਾ, ਇਸ ਵੇਲੇ ਦਾ ਇੱਕ ਬਹੁਤ ਮਾੜਾ ਦੌਰ ਚੱਲ ਰਿਹਾ ਹੈ, ਜਦ ਕਿ ਕਿਸਾਨ ਅੰਦੋਲਨ ਤੋਂ ਬਾਅਦ ਏਡੀ ਵੱਡੀ ਸ਼ਕਤੀ ਉੱਭਰੀ ਸੀ ਤੇ ਇਸ ਤਰ੍ਹਾਂ ਕਿ ਸਰਕਾਰਾਂ ਬਹੁਤ ਪ੍ਰਭਾਵਿਤ ਹੁੰਦੀਆਂ ਸਨ, ਪਰੰਤੂ ਪਿਛਲੇ ਸਮੇਂ ਤੋਂ ਜਿਵੇਂ ਕਿ ਸਾਲ ਤੋਂ ਉੱਪਰ ਹੋ ਗਿਆ, ਸ਼ੰਭੂ ਬਾਰਡਰ ਔਰ ਖਨੌਰੀ ਬਾਰਡਰ ਤੇ ਬੈਠੇ ਨੇ, ਕੇਂਦਰ ਸਰਕਾਰ ਕੋਈ ਨੋਟਿਸ ਨਹੀਂ ਲੈ ਰਹੀ। ਬੇਸ਼ੱਕ ਗੱਲਬਾਤ ਦਾ ਦੌਰ ਚੱਲਦਾ, ਪਰੰਤੂ ਉਹ ਕੋਈ ਉਹਨਾਂ ਨੂੰ ਅੱਗੇ ਨਹੀਂ ਵਧਣ ਦੇ ਰਹੀ। ਤੇ ਦੂਸਰੇ ਪਾਸੇ ਜਿਵੇਂ Punjab ਦੇ ਵਿੱਚ SKM ਜਿਹੜੀ ਦਾ ਕਿ ਇੱਕੋ ਬਿਆਨ ਕਾਫੀ ਹੁੰਦਾ ਸੀ, ਸਰਕਾਰਾਂ ਹਿੱਲ ਜਾਂਦੀਆਂ ਸੀ, ਪਰੰਤੂ ਇਹਨਾਂ ਦਾ ਜਿਹੜਾ ਐਲਾਨ ਸੀ 5 ਮਾਰਚ ਦਾ ਧਰਨੇ ਦੇਣ ਦਾ ਜਾਂ ਮੋਰਚੇ ਲਾਉਣ ਦਾ, ਤੇ ਉਹਨੂੰ ਠੁੱਸ ਕਰਕੇ ਰੱਖ ਦਿੱਤਾ ਸਰਕਾਰ ਨੇ ਆਪਣੇ ਪੱਧਰ ਦੇ ਉੱਪਰ। ਨਿਰਸੰਦੇਹ ਇਹ ਇੱਕ ਵੱਡਾ ਨੈਗੇਟਿਵ ਅਸਰ ਪੈਣ ਵਾਲੀ ਗੱਲ ਹੈ। ਪਰੰਤੂ ਜਿਵੇਂ ਕਿ ਕਿਸਾਨ ਨੇਤਾਵਾਂ ਨੇ ਹੁਣ ਮੀਟਿੰਗ ਕਰਕੇ ਫੈਸਲਾ ਕੀਤਾ ਕਿ ਆਉਣ ਵਾਲੀ 10 ਤਰੀਕ ਨੂੰ ਆਮ ਆਦਮੀ ਪਾਰਟੀ ਦੇ ਜਿਹੜੇ ਸਰਕਾਰ ਮੰਤਰੀ ਨੇ ਉਹਨਾਂ ਦਾ ਘਿਰਾਓ ਕੀਤਾ ਜਾਊਗਾ ਤੇ ਉਹਨਾਂ ਨਾਲ ਗੱਲਬਾਤ ਕੀਤੀ ਜਾਵੇਗੀ। ਇਸ ਤਰ੍ਹਾਂ ਦਾ ਕੋਸ਼ਿਸ਼ ਹੈ। ਉਸ ਤੋਂ ਬਾਅਦ
ਮੰਤਰੀ ਤੇ ਸਾਰੇ ਵਿਧਾਇਕ, ਕਹਿਣ ਦਾ ਭਾਵ ਕਿ ਹਾਕਮ ਧਿਰ ਦੇ ਸਾਰੇ ਵਿਧਾਇਕ ਜਿਹਦੇ ਵਿੱਚ ਮੰਤਰੀ ਵੀ ਵਿੱਚ ਹੀ ਸ਼ਾਮਲ ਹੁੰਦੇ ਆ। ਤੇ ਇਸ ਤੋਂ ਅੱਗੇ ਜੀ ਡਾਕਟਰ ਸਾਹਿਬ।
ਇਸ ਤਰ੍ਹਾਂ ਦਾ ਕਰਕੇ ਆਪਣਾ ਪ੍ਰਦਰਸ਼ਨ ਪੂਰੀ ਤਰ੍ਹਾਂ ਦੱਸਿਆ ਜਾਵੇਗਾ। ਇਹ ਹੋ ਸਕਦਾ ਵੀ ਹੁਣ ਇਹ ਜਿਹੜੀ ਗੱਲ ਹੈ, ਬੇਸ਼ੱਕ ਆਪਾਂ ਇਹਨੂੰ ਕਹਿ ਸਕਦੇ ਵੀ ਕਿਸਾਨੀ ਦਾ ਔਖਾ ਦੌਰ ਹੈ, ਪਰੰਤੂ ਇਹ Punjab ਦੇ ਲਈ, Punjab ਸਰਕਾਰ ਦੇ ਲਈ ਵੀ ਬੜਾ ਔਖਾ ਦੌਰ ਹੈ। ਇਹਦੇ ਵਿੱਚੋਂ ਕਿਸਾਨੀ ਦੇ ਨਾਲ ਜਿਹੜਾ ਵੱਡਾ ਟਕਰਾਅ ਵਧੇਗਾ ਤੇ ਜਦੋਂ ਮੰਤਰੀਆਂ ਦੇ ਘਿਰਾਓ ਹੋਣੇ ਨੇ, ਐਮਐਲਏਆਂ ਦੇ ਘਿਰਾਓ ਹੋਣੇ ਨੇ, ਤੇ ਉਹਨਾਂ ਪ੍ਰਤੀ ਕਿਸ ਤਰ੍ਹਾਂ ਦਾ ਵਿਵਹਾਰ ਸਿਰਜਿਆ ਜਾਊਗਾ। ਕਿਸਾਨੀ ਦਾ ਜਿਹੜਾ ਕਿ ਜਨ ਆਧਾਰ ਤਾਂ ਬਹੁਤ ਹੈ ਨਾ Punjab ਵਿੱਚ, ਇਸ ਤੋਂ ਇਹ ਲੱਗਦਾ ਬਈ ਜਿਹੜੀ ਸਰਕਾਰ ਹੈ ਉਹਨੂੰ ਲੋਕਾਂ ਤੱਕ ਪਹੁੰਚ ਕਰਨ ਦੇ ਵਿੱਚ ਪ੍ਰੋਬਲਮਾਂ ਆਉਣਗੀਆਂ, ਸਮੱਸਿਆਵਾਂ ਆਉਣਗੀਆਂ। ਇਹਦੇ ਤੋਂ ਤਾਂ ਇਹ ਲੱਗ ਰਿਹਾ ਵੀ ਕਿਤੇ Punjab ਆਪਣਾ ਫੇਰ ਪਿੱਛੇ ਵੱਲ ਨੂੰ ਤਾਂ ਨਹੀਂ ਜਾ ਰਿਹਾ, ਕਿਤੇ 2015 ਵਾਲੀ ਸਥਿਤੀ ਜਿਹੜੀ ਕਿ ਜਿਸ ਤਰ੍ਹਾਂ ਕਿ ਉਦੋਂ Punjab ਬਿਲਕੁਲ ਜਾਮ ਹੋ ਕੇ ਰਹਿ ਗਿਆ, ਤੇ ਕਿਤੇ ਉਸ ਪਾਸੇ ਨੂੰ ਨਾ ਚਲਿਆ ਜਾਵੇ। ਇਹ ਟਕਰਾਅ ਵਾਲੀ ਸਥਿਤੀ ਉਤਪੰਨ ਹੋ ਰਹੀ ਹੈ ਇਸ ਦੌਰ ਦੇ ਵਿੱਚ।
ਬਿਲਕੁਲ ਬਿਲਕੁਲ ਕਹਿ ਸਕਦੇ ਹਾਂ ਕਿ ਕਿਸਾਨ ਜੇਕਰ ਦੇਸ਼ ਦੀ ਰਾਜਧਾਨੀ ਵੱਲ ਤੁਰਦਾ ਹੈ ਤਾਂ ਉਹ ਥੰਮ ਲਿਆ ਜਾਂਦਾ ਹੈ, ਜੇਕਰ Punjab ਆਪਣੀ ਰਾਜਧਾਨੀ, ਆਪਣੀ ਸੂਬੇ ਦੀ ਰਾਜਧਾਨੀ ਵੱਲ ਵੱਧਦਾ ਤਾਂ ਉਹਨੂੰ ਵੀ ਰੋਕ ਲਿਆ ਜਾਂਦਾ। ਖੈਰ, ਜਿਹੜਾ 10 ਮਾਰਚ ਦਾ ਪ੍ਰੋਗਰਾਮ ਦਿੱਤਾ ਹੈ, ਸੱਤਾ ਧਿਰ ਦੇ ਜਿਹੜੇ ਵਿਧਾਇਕਾਂ ਮੰਤਰੀਆਂ ਦੇ ਘਿਰਾਓ ਕਰਨ ਦਾ ਘਿਰਾਓ ਆਪਣੇ ਆਪ ਦੇ ਵਿੱਚ ਇੱਕ ਕਈ ਅਰਥ ਰੱਖਦਾ, ਵੱਡੇ ਅਰਥ ਰੱਖਦਾ। ਸਰਕਾਰ ਵੀ ਡਾਕਟਰ ਸਾਹਿਬ ਤੁਹਾਡੇ ਮੁਤਾਬਕ ਇਸ ਸਾਰੇ ਮਾਮਲੇ ਦੇ ਵਿੱਚ ਘਿਰੀ ਹੋਈ ਹੈ, ਜਿੱਥੇ ਕਿਸਾਨ ਵੱਡੇ ਸਵਾਲਾਂ ਦੇ ਵਿੱਚ ਨੇ ਘਿਰੇ ਨੇ, ਉੱਥੇ ਸਰਕਾਰ ਵੀ ਬਾਕੀ ਘਿਰਦੀ ਵਿਖਾਈ ਦਿੰਦੀ ਹੈ। ਤੇ ਨਾਲ 15 ਮਾਰਚ ਨੂੰ SKM ਨੇ ਚੰਡੀਗੜ੍ਹ ਦੇ ਵਿੱਚ ਕਿਸਾਨ ਭਵਨ ਦੇ ਵਿੱਚ ਫਿਰ ਬੈਠਕ ਰੱਖ ਲਈ ਹੈ ਅਗਲੀ ਰਣਨੀਤੀ ਉਲੀਕਣ ਲਈ। ਖੈਰ ਡਾਕਟਰ ਸਾਹਿਬ, Punjab ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ, ਖੈਰ ਇਹ ਇੱਕ ਬੜਾ ਵੱਡਾ ਪੁਰਾਣੇ ਸਮੇਂ ਤੋਂ ਇਹ ਕਥਨ ਹੈ, ਉਹ ਕਥਨ ਨਿਰੰਤਰ ਇਹ ਚੱਲ ਹੀ ਰਿਹਾ ਹੈ। ਖੈਰ ਹੱਕਾਂ ਤੇ ਹਕੂਕਾਂ ਲਈ ਪੰਜਾਬੀ ਹਮੇਸ਼ਾ ਹਿੱਕ ਲਾ ਕੇ ਜੂਝਦੇ ਰਹੇ ਹੈ। ਖੈਰ ਵੇਖਣ ਵਾਲੀ ਗੱਲ ਹੈ ਕਿ ਕਿਸਾਨੀ ਦੇ ਜਿਹੜੇ ਮਸਲੇ ਨੇ, ਜਿਹੜੇ ਕੇਂਦਰ ਨਾਲ ਜੁੜੇ ਹੈ, Punjab ਸਰਕਾਰ ਨਾਲ ਜੁੜੇ, ਉਹ ਕਦੋਂ ਹੱਲ ਹੋਣਗੇ।
e-Mission Punjabi.